Let's go, Bobby. Ooh, ooh, let's go, Bobby. Ooh.
ਸੋਹਣੀ ਕਿ ਟੇਸਟੀ?
Tasty.
ਹਾਂ।
ਉਹ ਕਹਿੰਦੀ ਕਿਉਂ? ਕਹਿੰਦਾ ਤੂੰ ਆ ਕੇ ਸਾਡਾ ਦੁੱਧ ਪੀ ਜਾਂਦੀ ਆ, ਫਿਰ ਮੈਨੂੰ ਵੀ ਨਹੀਂ ਦੁੱਧ ਦਿੰਦੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਜਪਜੀ ਕਹਿੰਦੀ ਮੇਰੀ ਵੀਡੀਓ ਬਣਾਓ ਤੇ ਮੈਂ ਬਣਾ ਰਹੀ ਸੀ ਅੱਜ ਪਾਥੀਆਂ ਦੀ ਫੇਰ ਖਾਦ, ਜਿਹਨੂੰ ਉਪਲੇ ਦੀ ਖਾਦ ਵੀ ਕਹਿੰਦੇ ਆ।
ਪਹਿਲਾਂ ਮੈਂ ਕਰੂੰਗੀ।
ਹੁਣ ਗਰਮੀ ਦੀਆਂ
ਪਹਿਲਾਂ ਮੈਂ ਗੱਲ ਕਰੂੰਗੀ।
ਅੱਛਾ ਬੋਲੋ।
ਹੈਲੋ ਗਾਇਸ, ਵਲੌਗ ਅੱਛਾ ਲੱਗਿਆ ਵਲੌਗ ਦੇ ਦੇਖੋ ਪਲੀਜ਼।
ਇਹ ਜਪਜੀ ਦਾ ਪੋਟੂਲਾਕਾ ਪਲਾਂਟ ਹੈ ਤੇ ਮੈਂ ਆ ਤਿਆਰ ਕੀਤੀ ਆ ਖਾਦ ਪਾਥੀਆਂ ਦੀ। ਤੇ ਜਿੱਦਾਂ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਗਰਮੀ ਦੀਆਂ ਸਬਜ਼ੀਆਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਇਸ ਕਰਕੇ ਉਸ ਤੋਂ ਪਹਿਲਾਂ ਮੈਂ ਖਾਦ ਬਣਾ ਕੇ ਤਿਆਰ ਰੱਖੀ ਆ। ਤੇ ਇਹ ਖਾਦ ਬਣਾਉਣ ਦਾ ਕੀ ਪ੍ਰੋਸੈਸ ਆ, ਇਹ ਤੁਹਾਡੇ ਨਾਲ ਕਿਸੇ ਟਾਈਮ ਸਾਂਝਾ ਕਰਾਂਗੇ। ਤੇ ਮੈਂ ਇੱਕ ਇੱਕ ਕਰਦੇ ਕਈ ਸਬਜ਼ੀਆਂ ਨੇ ਜਿਹੜੀ ਛੱਤ ਤੇ ਉਗਾਉਣੀਆਂ ਨੇ। ਤੇ ਜਪਜੀ ਨੇ ਕਰਨਾ ਸੀ ਡਾਂਸ। ਜਪਜੀ ਕਰੇਂਗੀ ਡਾਂਸ? ਹੈ ਕਹਿੰਦੀ let's go Barbie, let's go Barbie ਵਾਲਾ ਡਾਂਸ ਕਰਨਾ ਇਹਨੇ। ਇਹਦੀ ਫਰਮਾਇਸ਼ ਤੇ ਮੈਂ ਕਿਹਾ ਚਲੋ ਜੀ ਫਿਰ ਬਲੌਗ ਦੀ ਸ਼ੁਰੂਆਤ ਕੀਤੀ ਜਾਵੇ। ਅੱਜ ਮੰਗਲਵਾਰ ਹੈ ਜੀ, 18 ਫਰਵਰੀ। ਤੇ ਚਲੋ ਜੱਪੂ, ਹੇ ਉਧਰਲੀ ਸਾਈਡ ਖੜੋ।
Let's go, Bobby.
ਇੱਕ ਮਿੰਟ, ਇੱਕ ਮਿੰਟ, ਉਧਰ ਨੂੰ ਸੈੱਟ ਹੋ ਕੇ ਖੜੋ।
Bobby.
ਚਲੋ ਜੱਪੂ ਸ਼ੁਰੂ ਕਰੋ।
Let's go, Bobby. Ooh, ooh, let's go, Bobby. Ooh.
ਪੂਰੀ ਚੰਗੀ ਤਰ੍ਹਾਂ ਡਾਂਸ ਕਰੋ ਜਿਵੇਂ ਪਹਿਲਾਂ ਕਰਦੇ ਸੀ।
ਇੱਕ
ਹਾਂਜੀ, ਪੈਰਾਂ ਨਾਲ ਵੀ, ਯੈਸ ਯੈਸ, ਬਿਲਕੁਲ, ਹਾਂਜੀ ਹਾਂ ਸਹੀ ਆ। ਚਲੋ।
Let's go, Bobby. Ooh, ooh, let's go, Bobby. Ooh, ooh, let's go, Bobby. Ooh.
ਯੇ ਕਲੈਪਿੰਗ ਜੱਪੂ, ਕਲੈਪਿੰਗ। ਤੁਸੀਂ ਇੱਥੇ ਇੰਨਾ ਸੋਹਣਾ ਕੀਤਾ ਸੀ ਝੂਲੇ ਤੇ, ਹੁਣ ਕੀ ਹੋ ਗਿਆ? ਹੁਣ ਤਾਂ ਇੱਕ ਦੋ ਸਟੈਪ ਕਰਦੇ ਹੋ, ਪਹਿਲਾਂ ਪੂਰਾ ਉੱਪਰ ਕੀਤਾ ਸੀ। ਕਿਵੇਂ ਕੀਤਾ ਸੀ ਪਹਿਲਾਂ?
ਚੁੱਲ੍ਹਾ ਦੌੜਦਾ ਨਾ, ਦੇਖਿਆ ਦੌੜਦਾ ਦੌੜਦਾ।
ਹੁਣ ਇਹ ਕਹਿੰਦੀ ਮੈਂ ਗਾਇਜ਼ ਨੂੰ ਦਿਖਾਣੀ ਆ ਝੂਲਾ। ਝੂਲਾ ਦੌੜਦਾ ਨਹੀਂ ਹੁੰਦਾ, ਝੂਲਦਾ ਹੁੰਦਾ। ਚਲੋ ਫਿਰ ਡਾਂਸ ਕਰੋਗੇ ਕਿ ਬੰਦ ਕਰਦਾ? ਚੱਲ ਠੀਕ ਹੈ, ਠੀਕ ਹੈ।
ਅਬ ਮੈਂ ਇੱਦਾਂ ਕਰਦੀ ਹਾਂ।
ਉਧਰ ਕੀ ਕਰਨਾ?
ਮੈਂ ਡਾਂਸ ਕਰਨਾ ਉੱਦਾਂ ਵੀ।
ਕਿੱਧਰ ਚੱਲੀ ਛੁਟਕੀ? ਕਿੱਧਰ ਨੂੰ ਚੱਲੀ? ਚੱਲ ਡਾਂਸ ਕਰੋ। 1 2 3 ਗੋ।
ਗਾਓ ਗਾਣਾ ਤਾਂ ਗਾਓ।
ਮੰਮਾ, ਕੌਣ ਸਾ ਗਾਣਾ ਗਾਵਾਂ?
ਪੰਜਾਬੀ ਗਾਣਾ ਸੁਣਾ ਦਿਓ ਕੋਈ।
ਕੌਣ ਸਾ?
ਪਤਾ ਨਹੀਂ ਕਿਹੜਾ ਗਾ ਰਹੇ ਸੀ ਤੁਸੀਂ ਨੀਚੇ, ਮੈਂ ਭੁੱਲ ਗਈ। ਜਿਹੜਾ ਤੁਹਾਨੂੰ ਆਂਦਾ ਉਹੀ ਗਾ ਦਿਓ। ਚਲੋ।
ਕੌਣ ਸਾ ਕਹਿੰਦੇ ਆ?
ਸਿੱਧਾ ਤਾਂ ਖੜੋ ਜੱਪੂ।
ਕਿਵੇਂ ਕਹਿੰਦੇ ਆ?
ਇਹ ਹੁਣ ਮਸਤ ਗਈ ਗਾਇਜ਼, ਇਹਨੇ ਕੋਈ ਗਾਣਾ ਨਹੀਂ ਸੁਣਾਉਣਾ। ਮੈਂ ਫਿਰ ਬਲੌਗ ਬੰਦ ਕਰਨ ਲੱਗੀ ਆ। ਇੰਨਾ ਗੁੱਸਾ ਆ ਰਿਹਾ ਜਪਜੀ ਨੂੰ। ਠੀਕ ਹੈ, ਠੀਕ ਹੈ, ਨਹੀਂ ਕਰਦੀ ਬੰਦ। ਚਾ ਫਿਰ ਡਾਂਸ ਕਰਕੇ ਦਿਖਾ। ਹੇ ਛੁਟਕੀ, ਹੇ, ਦੇਖੋ ਉਹ ਲੁੱਕ ਗਈ ਹੁਣ, ਉਹ ਜਾ ਕੇ ਲੁੱਕ ਕੇ ਦੇਖਦੀ ਹੈ ਮੈਨੂੰ। ਜੱਪੂ, ਮੈਂ ਕੰਮ ਕਰ ਲਾਂ, ਮੇਰੇ ਖਾਦ ਨਾ ਹੱਥ ਲਿਬੜੇ ਪਏ ਨੇ ਔਰ ਇਹ ਟਿੱਡੀ ਜੀ ਨੇ ਹੋਰ ਕੰਮ ਲਗਾ ਲਿਆ ਮੈਨੂੰ। ਆ ਜਾ। ਅੱਜ ਮੈਂ ਬਣਾਇਆ ਸਾਗ, ਮੈਨੂੰ ਫੇਰ ਵੀ ਇੱਥੇ ਥੋੜਾ ਥੋੜਾ ਕਰਕੇ ਸਾਗ ਮਿਲ ਗਿਆ। ਆਲਣ ਵਗੈਰਾ ਪਾਤਾ, ਹੁਣ ਮੈਂ ਜਾ ਕੇ ਤੜਕਾ ਲਗਾਣਾ ਸਾਗ ਨੂੰ। ਅੱਜ ਫੇਰ ਮੱਕੀ ਤੇ bajre di roti. ਜੱਪੂ, ਕਰਨਾ ਡਾਂਸ ਕਿ ਮੈਂ ਬਲੌਗ ਕਲੋਜ਼ ਕਰਾਂ? ਇੱਕ ਤਾਂ ਮੈਨੂੰ ਕੈਮਰਾ ਫੜਨਾ ਔਖਾ ਹੋਇਆ ਪਿਆ। ਇਹ ਛੁਟਕੀ, ਜਪਜੀ ਦੇ ਬਾਲ ਦੇਖੋ ਨਹਾ ਕੇ ਕਿੰਨੇ ਸੋਹਣੇ ਹੋ ਗਏ, ਘੁੰਗਰਾਲੇ ਜੇ। ਜੱਪੂ, ਦਿਖਾਈ ਤੇਰੀ ਪੋਨੀ। ਓਹੋ, ਹੇ ਹੇ ਜਪਜੀ, ਹੇ ਜਪਜੀ।
ਮੰਮਾ, ਮੈਂ ਸੈੱਟ ਕਰਾਉਣੀ ਆ।
ਚੱਲ ਠੀਕ ਹੈ ਫਿਰ, ਬਾਏ ਜੱਪੂ। ਹੁਣ ਨਹੀਂ ਬੋਲਦੀ ਇਹ, ਹਵਾ ਕਰਦੀ ਹੈ। ਆ ਲੋ ਗਾਇਸ, ਖਾਦ ਸਾਰੀ ਭੋਰ ਲਈ ਜਿੰਨੀਆਂ ਪਾਥੀਆਂ ਸੀ, ਤੇ ਇਹਨੂੰ ਢੱਕ ਕੇ ਹੁਣ ਛਾਂ ਵਾਲੀ ਜਗ੍ਹਾ ਤੇ ਸਟੋਰ ਕਰ ਲਵਾਂਗੇ। ਸਾਡੀ bajre di roti ਤੇ makki di roti ਤਿਆਰ ਆ। ਖੁਸ਼ੀ ਨੂੰ ਤਾਂ ਉਹ ਸਾਗ ਬਹੁਤ ਪਸੰਦ ਆਇਆ, ਉਹ ਬੈਠੀ ਖਾਂਦੀ ਆ ਅੰਦਰ। ਤੇ ਇਹਨੂੰ ਮਿਕਸ ਮਤਲਬ ਬਾਜਰੇ ਤੇ ਮੱਕੀ ਦੀ ਰੋਟੀ ਦੇ ਨਾਲ ਸਰੋਂ ਦੀ ਰੋਟੀ, ਨਾ ਸਰੋਂ ਦੀ ਰੋਟੀ ਨਹੀਂ, ਸੌਰੀ, ਕਣਕ ਦੀ ਰੋਟੀ। ਤੇ ਆਹ ਹੈਗੀ ਆ ਮੇਰੀ ਤੇ ਜਪਜੀ ਦੀ ਰੋਟੀ। ਜਪਜੀ ਮੇਰੀ ਧੀ ਰਾਣੀ ਆ ਬੈਠੀ ਆ। ਆ ਦੇਖੋ ਜਪਜੀ, ਜਪਜੀ ਆਪਣੀ ਕੁਰਸੀ ਤੇ ਬੈਠੀ ਆ। ਜੱਪੂ ਕੀ ਕਰਦਾ? ਖੇਡਣ ਲੱਗੀ ਹੋਈ ਆ। ਹੁਣ ਇਹਨੂੰ ਵੀ ਰੋਟੀ ਖਵਾ ਦੇਵਾਂ ਗਾਇਸ। ਇਹ ਜਪਜੀ, ਸਤਿ ਸ਼੍ਰੀ ਅਕਾਲ ਤਾਂ ਬੁਲਾਓ। ਤੁਸੀਂ ਮੈਨੂੰ ਕਹਿੰਦੇ ਸੀ ਮੰਮਾ ਮੈਂ ਦੱਸੂਗਾ ਰੋਟੀ ਕਿਵੇਂ ਦੀ ਬਣੀ ਆ। ਕਿਵੇਂ ਦੀ ਬਣੀ ਆ?
ਟੇਸਟੀ।
ਟੇਸਟੀ। ਜਪਜੀ ਨੂੰ bajre di roti ਬਹੁਤ ਟੇਸਟੀ ਲੱਗਦੀ ਆ ਗਾਇਸ, ਇਹ ਬਹੁਤ ਕਰੰਚੀ ਬਣਦੀ ਆ, ਮਤਲਬ ਕੁਰਕੁਰੀ ਜਿਹੀ ਰੋਟੀ ਬਣਦੀ ਆ। ਤਾਂ ਉਹਦੇ ਵਿੱਚ ਫੋਲਡ ਕਰਕੇ ਰੱਖੀ ਤੀ ਤਾਂ ਇੱਦਾਂ ਹੋ ਗਈ। ਬਹੁਤ ਵਧੀਆ ਬਣਦੀ ਆ ਕਰੰਚੀ ਜਿਹੀ ਰੋਟੀ। ਤਾਂ ਜ਼ਰੂਰ ਜੇ ਨਹੀਂ ਕਦੇ ਬਾਜਰੇ ਦੀ ਰੋਟੀ ਖਾਧੀ ਤਾਂ ਮਿਕਸ ਰੋਟੀ ਜ਼ਰੂਰ ਖਾਓ। ਕਣਕ, ਮੱਕੀ ਦਾ ਆਟਾ ਔਰ ਬਾਜਰੇ ਦਾ ਆਟਾ ਮਿਕਸ ਕਰਕੇ ਜ਼ਰੂਰ ਬਣਾ ਕੇ ਦੇਖਿਓ। ਹਨਾ ਜੱਪੂ, ਟੇਸਟੀ ਹੈ ਨਾ? ਤੇ ਬਾਕੀ ਚਲੋ ਹੁਣ ਖਾਈਏ ਰੋਟੀ। Sardar ji ਹਜੇ ਆਏ ਨਹੀਂ, ਇਸ ਤੋਂ ਪਹਿਲਾਂ ਅਸੀਂ ਰੋਟੀ ਖਾ ਲਈ ਹੈ। ਟਾਈਮ ਕਿੰਨੇ ਹੋ ਗਏ? 8:15 ਹੋ ਗਏ, 8:15।
ਹੋਰ ਮੋਟੂ ਸਾਗ ਕਿਹੋ ਜਿਹਾ ਲੱਗਿਆ?
ਐਨ ਵਧੀਆ।
ਦੋ ਦੋ ਚਮਚੇ। ਇੱਕ ਚਮਚਾ ਮੈਂ ਪਹਿਲਾਂ ਹੀ ਕੌਲੀ 'ਚ ਰੱਖਤਾ ਔਰ sardar ji ਕਹਿੰਦੇ ਮਲਾਈ ਨਹੀਂ ਖਾਣੀ ਸਾਗ ਦੇ ਵਿੱਚ, ਮੈਨੂੰ ਦੇਸੀ ਘੀ ਪਾ, ਤੇ ਫਿਰ ਮੈਂ ਦੂਜਾ ਚਮਚਾ ਵੀ ਵਿੱਚ ਹੀ ਰੱਖਤਾ। ਇਹਨਾਂ ਨੂੰ ਕਿਹਾ ਬੁਰਕੀ ਨਾਲ ਸਾਫ਼ ਕਰਕੇ ਕੱਢ ਦੋ ਚਮਚਾ, ਇਹਨਾਂ ਨੇ ਕੱਢਿਆ ਨਹੀਂ ਡੱਬਾ।
ਰੋਟੀ ਲਈ
ਆਹ ਜੱਪੂ, ਇਹ 'ਚ ਪਾਪਾ ਨੂੰ ਰੋਟੀ ਦੇਣੀ ਹੈ ਬਈ।
ਫੜ ਕੇ ਰੱਖ ਪੁੱਤ ਡੱਬਾ।
ਜੱਪੂ ਫੜ।
ਉੱਚਾ ਬੜਾ।
ਹਾਂ, ਫੜ ਕੇ ਰੱਖ, ਗਿਰ ਨਾ ਜਾਵੇ। ਵੈਰੀ ਗੁੱਡ। ਫੋਲਡਾ ਦੂਸਰੀ ਰੋਟੀ। ਜੱਪੂ, ਤੈਨੂੰ ਕਿਵੇਂ ਰੋਕ ਲੱਗੀ bajre di roti?
ਸੋਹਣੀ ਲੱਗੀ।
ਸੋਹਣੀ ਲੱਗੀ।
ਸੋਹਣੀ ਕਿ ਟੇਸਟੀ?
ਕਿੰਨੀ ਸੋਹਣੀ ਲੱਗੀ?
ਟੇਸਟੀ।
ਹਾਂ,
ਖਾਏਗਾ ਫਿਰ? ਹੂੰ।
ਖਾਧੀ ਹੋਈ ਆ।
ਖਾਧੀ ਹੋਈ।
ਇੱਕ ਬਾਈਟ।
ਮੈਂ ਖਾਧੀ ਹੋਈ ਆ ਇੱਕ ਵਾਰ।
ਉਹ ਵੀਡੀਓ ਕਰਕੇ ਖਾ ਲਾ।
ਜਪਜੀ ਤਾਂ ਪੂਰਾ ਢਿੱਡ ਭਰ ਗਿਆ ਨਾ।
ਐ ਅੰਗੂਠਾ ਖੜਾ ਕਰ ਉਹਨਾਂ ਉਧਰ।
ਪਲੀਜ਼ ਲਾਈਕ, ਪਲੀਜ਼ ਕਹ ਲਾਈਕ, ਪਲੀਜ਼ ਲਾਈਕ।
ਤੇ ਰੋਟੀ ਖਾਇਆ ਕਰੋ ਬਾਜਰੇ ਦੀ, ਤਾਕਤਵਰ ਬਣ ਜਾਊ ਤੇ।
ਹਾਂ, ਪਾਣੀ ਚਾਹੀਦਾ।
ਇੱਕ ਬਈ ਜੈਬਰਾ ਹੁੰਦਾ। ਜੈਬਰਾ ਕਿੱਥੇ ਗਿਆ?
ਜਬ ਘਾਸ ਖਾ ਰਹਾ ਸੀ।
ਅੱਛਾ, ਫਿਰ?
ਹਾਂ। ਫਿਰ ਜਾ ਕੇ ਤਾਂ ਹਿੱਪੋ ਨੂੰ ਦੇਖਿਆ।
ਹਿੱਪੋ ਨੂੰ ਦੇਖਿਆ?
ਹਾਂ, ਉਹਨੇ।
ਫਿਰ?
ਫਿਰ ਜਾ ਕੇ ਉਹਨੇ ਆਪਣੀ ਪੂੰਛ ਹਿਲਾਈ।
ਅੱਛਾ।
ਹਾਂ, ਉਹਨੇ।
ਹਿੱਪੋ ਹਾਥੀ ਨੂੰ ਮਿਲਣ ਗਿਆ ਹੈਗਾ?
ਹਾਥੀ ਨੂੰ ਮਿਲ ਕੇ ਆਇਆ ਸੀ।
ਅੱਛਾ।
ਹਾਂ, ਹਾਥੀ ਵੀ ਆ ਗਿਆ ਉਹਦੇ ਵਿੱਚ।
ਅੱਛਾ, ਉਹਨਾਂ ਨੇ ਲੰਚ ਕੀਤਾ ਸੀ ਫਿਰ ਦੁਪਹਿਰੇ?
ਹਾਂ। ਹਾਂ।
ਕੀ ਖਾਧਾ ਸੀ ਫਿਰ ਉਹਨਾਂ ਨੇ?
ਉਹ ਘਾਸ ਹੀ ਖਾਂਦੇ ਹੁੰਦੇ ਨੇ।
ਕੀ ਖਾਧਾ ਸੀ?
ਘਾਸ।
ਘਾਸ ਹੀ ਖਾਧੀ ਸੀ?
ਹਾਂ।
ਰੋਟੀ ਨਹੀਂ ਲਾਈ ਹਾਥੀ ਨੇ?
ਨਹੀਂ, ਉਹਦੀ ਮੰਮਾ ਤਾਂ ਹੈਗੀ ਸੀ।
ਫਿਰ ਉਹਦੀ ਮੰਮਾ ਨੇ ਹੈ ਬਣਾਈ ਨਹੀਂ ਰੋਟੀ?
ਬਣਾਈ ਵੀ ਆ ਉਹਦੀ ਮੰਮਾ ਨੇ।
ਕੀ ਬਣਾਇਆ ਸੀ?
ਸੂਪ, ਦਾਲ, makki di roti.
ਅੱਛਾ।
ਹਾਂ।
ਹੋਰ?
ਵਾਈਟ ਜੀ ਰੋਟੀ ਵੀ।
ਅੱਛਾ।
ਬਾਜਰਾ, ਬਾਜਰਾ ਉਹ ਤਾਂ।
Bajre di roti.
ਹਾਂ, ਗਾਣਾ ਤਾਂ ਸੁਣਾ ਦੇ ਇੱਕ।
ਇੱਕ ਉਹ ਇੱਕ ਚਰਵਾ ਚਲੇ ਗਏ ਉਹਦੇ ਫਰੈਂਡਸ।
ਅੱਛਾ।
ਹਾਂ, ਸਾਰੇ ਫਰੈਂਡਸ ਚਲੇ ਗਏ।
ਹੂੰ।
ਹਿੱਪੋ ਵੀ ਚਲੇ ਗਿਆ, ਐਲੀਫੈਂਟ ਵੀ ਚਲੀ ਗਈ, ਉਹਦੀ ਮੰਮਾ ਵੀ ਚਲੇ ਗਈ ਰੁੱਸ ਕੇ।
ਅੱਛਾ, ਘੁੰਮਣ ਨਹੀਂ ਗਏ ਫਿਰ ਉਹ?
ਨਹੀਂ, ਉਹ ਆਪੇ ਹੀ ਘੁੰਮਣ ਗਏ ਸੀ।
ਕਿੱਥੇ?
ਉੱਥੇ ਦੂਰ ਖੇਤਾਂ 'ਚ।
ਜੰਗਲ 'ਚ?
ਹਾਂ।
ਅੱਛਾ।
ਦੂਰ ਕੀਤਾ ਜੀ, ਦੂਰ ਕੀਤਾ ਚਿੜੀ।
ਇੱਕ ਉਹ ਬਾਗ ਦੇ ਹੀ ਲੈਂਦੇ ਸੀ।
ਇੱਕਣ ਬਾਗਦੇ ਰਹਿੰਦੇ ਸੀ ਉਹ।
ਹਾਂ, ਘੋੜਾ ਵੀ ਲੈਂਦਾ ਸੀ, ਛੱਤੀ ਚਾਲੀ ਆ ਉਹ ਤਾਂ।
ਅੱਛਾ।
ਹਾਂ, ਉਹ ਕਰਕੇ ਖੜ
ਉਹ ਇੱਧਰ ਮੂੰਹ ਕਰਕੇ ਬੈਠ।
ਇਹ ਤੂੰ ਮੈਨੂੰ ਠਾਲ ਤਾਂ ਦੇਖ।
ਹਾਂ, ਇੱਧਰ ਮੂੰਹ ਕਰਕੇ ਬੈਠ।
ਸੋਚ ਕੇ। ਹਾਂ, ਫਿਰ ਉਹ ਆ ਗਿਆ ਛੋੜ ਕੇ ਆਪਣੀ ਫਰੈਂਡਾਂ ਨੂੰ।
ਅੱਛਾ। ਅੱਛਾ।
ਹਾਂ, ਫਿਰ ਉਹ ਚੱਲ ਕੇ ਚੱਲ ਕੇ ਉਹ ਥੱਕ ਗਿਆ।
ਅੱਛਾ।
ਆਪਾਂ ਉਸੇ ਨੂੰ ਕਹਿ ਰਹੀ ਸੀ, ਅਸੀਂ ਕਹਾਣੀ ਸੁਣਾ।
ਤੈਂ ਤਾਂ ਸੁਣਾਈ ਐ ਮੈਨੂੰ ਸਾਰੀ ਕਹਾਣੀ।
ਆਪਾਂ ਅਸੀਂ ਸੁਣਾ ਦੋ।
ਮੈਂ ਤਾਂ ਤੈਨੂੰ ਸੁਣਾਉਂਦਾ ਸੀਗਾ, ਤੂੰ ਮੈਨੂੰ ਦੁਬਾਰਾ ਸੁਣਾ ਦੇ। ਇੱਕ ਬਿੱਲੀ ਹੁੰਦੀ ਆ। ਬਿੱਲੀ ਕਿੱਥੇ ਗਈ ਸੀ?
ਦੱਸੋ ਜਲਦੀ।
ਤੂੰ ਦੱਸ ਮੈਨੂੰ, ਮੈਂ ਤੈਨੂੰ ਦੱਸਿਆ ਸੀ।
ਦੱਸੋ।
ਬਿੱਲੀ ਗਈ ਸੀ ਗਵਾਂਢੀਆਂ ਦੇ ਦੁੱਧ ਪੀਣ।
ਹੂੰ।
ਉੱਥੇ ਭਾਈ ਉਹਨਾਂ ਦਾ ਡੌਗੀ ਬੈਠਾ ਸੀਗਾ।
ਹੂੰ।
ਡੌਗੀ ਨੂੰ ਕਹਿੰਦਾ, ਸਾਡੇ ਘਰੇ ਨਾ ਆਈ।
ਹੂੰ।
ਉਹ ਕਹਿੰਦੀ, ਕਿਉਂ? ਕਹਿੰਦਾ, ਤੂੰ ਆ ਕੇ ਸਾਡਾ ਦੁੱਧ ਪੀ ਜਾਂਦੀ ਹੈ, ਫਿਰ ਮੈਨੂੰ ਵੀ ਨਹੀਂ ਦੁੱਧ ਦਿੰਦੇ ਹੈਗੇ ਇਹ।
ਹੂੰ।
ਵੀ ਤੁਸੀਂ ਦੁੱਧ ਪੀ ਜਾਂਦੀ ਬਿੱਲੀ ਤਾਂ ਸਾਰਾ ਹੀ ਖਰਾਬ ਹੋ ਜਾਂਦਾ। ਤੇ ਉਹ ਤੋਂ ਬਾਅਦ ਬਿੱਲੀ ਕਹਿੰਦੀ, ਚੱਲ ਠੀਕ ਆ, ਵੀ ਤੂੰ ਜਿਹੜਾ ਦੁੱਧ ਪੀਏਂਗਾ ਵੀ ਉਹ 'ਚੋਂ ਮੈਨੂੰ ਥੋੜ੍ਹਾ ਦੁੱਧ ਦੇ ਦੀ। ਡੌਗੀ ਕਹਿੰਦਾ, ਠੀਕ ਆ। ਉਹ ਕਹਿੰਦਾ ਵੀ ਜੇ ਤੂੰ ਮੇਰੇ ਕੋਲ ਬੈਠ ਕੇ ਦੁੱਧ ਪੀਏਂਗੀ ਤਾਂ ਵੀ ਜਿਹੜਾ ਮੇਰਾ ਮਾਲਕ ਆ ਉਹ ਕੁੱਟੂਗਾ ਮੈਨੂੰ ਵੀ ਬਿੱਲੀ ਨੂੰ ਦੁੱਧ ਪਿਲਾਉਣਾ, ਵੀ ਜਦੋਂ ਅੰਦਰ ਸੋ ਜਾਣਗੇ ਫਿਰ ਤੂੰ ਦੁੱਧ ਪੀ ਲਈ। ਚੱਲ ਬਿੱਲੀ ਲੁੱਕ ਕੇ ਬਹਿ ਜਾਂਦੀ ਆ। ਡੌਗੀ ਕਹਿੰਦਾ ਉਹ ਦੁੱਧ ਪਾ ਕੇ ਉਹਦਾ ਮਾਲਕ ਚਲੇ ਜਾਂਦਾ ਕੌਲੀ 'ਚ।
ਹੂੰ।
ਫਿਰ ਡੌਗੀ ਉਹਨੂੰ ਇਸ਼ਾਰਾ ਕਰਦਾ ਵੀ ਦੁੱਧ ਪੀ ਲਾ। ਉਹ ਕਹਿੰਦੀ ਵੀ ਐਂ ਕਰ ਵੀ ਇਹਨਾਂ ਨੂੰ ਸੌਂ ਜਾਣ ਦੇ, ਵੀ ਫੇਰ ਪੀਂਦੀ ਆ।
ਹੂੰ।
ਉਹ ਚਲਾਕ ਹੁੰਦੀ ਹੈ ਬਿੱਲੀ।
ਹੂੰ।
ਉਹ ਫਿਰ ਡੌਗੀ ਵੀ ਸੌਂ ਜਾਂਦਾ। ਫਿਰ ਸੋਚਦਾ ਸੋਚਦਾ ਵੀ ਹੁਣ ਪੀਊਗੀ, ਹੁਣ ਪੀਊਗੀ। ਫਿਰ ਉਹ ਸਾਰੇ ਦੁੱਧ ਪੀ ਜਾਂਦੀ ਹੈ।
ਹੂੰ।
ਡੌਗੀ ਨੂੰ ਫੁੱਦੂ ਬਣਾ ਦਿੰਦੀ ਹੈ।
ਹੂੰ।
ਦੇ ਸੁਣ ਲਈ ਜੱਪੂ ਕਹਾਣੀ?
ਅਬ ਉਹ ਜਾਨਵਰ ਦੀ ਗਾੜੀ।
ਜਾਨਵਰਾਂ ਦੀ ਸੁਣਾਈ ਸੀ ਹੁਣ ਤੈਨੂੰ।
ਅਬ
ਚਲੋ ਗਾਇਸ, ਹੁਣ ਕਰਦੇ ਅਸੀਂ ਬਲੌਗ the and. ਜਪਜੀ ਨੇ ਦੁੱਧ ਪੀ ਲਿਆ ਨਾ, ਰੋਟੀ ਵੀ ਖਾ ਲਈ ਤੇ ਹੁਣ ਲੱਗੀ ਹੈ ਜਪਜੀ ਸੌਣ। ਜਪਜੀ ਟਾਈਮ ਨਾਲ ਸੋ ਜਾਂਦੀ ਆ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ। Please like, comment, share and subscribe. Bye guys. Bye ਕਰ ਦੋ ਬੱਬੂ।
ਬਾਏ।
ਬਾਏ।